ਜੀ ਬਾਪੂ ਜੀ, ਇਹਨਾਂ ਦੀ ਵੀਡੀਓ ਵੀ ਪਈ ਸੀ ਤੇ ਕੋਈ ਹੋਈ ਮਦਦ ਕਿ ਨਹੀਂ?
ਨਹੀਂ ਜੀ, ਬਿਲਕੁਲ ਨਹੀਂ ਹੋਈ।
ਕੋਈ ਮਦਦ ਕੋਈ ਨਹੀਂ ਹੋਈ ਜੀ?
ਕਿਸੇ ਨੇ ਪੁੱਛ ਗਿੱਛ ਹੀ ਨਹੀਂ ਮੁੜ ਕੇ ਕੀਤੀ।
ਬਿਲਕੁਲ ਜੀ। ਦੋਸਤੋ, ਇਹ ਵੀਡੀਓ ਤੁਸੀਂ ਆਖਣ ਦੀ ਲੋੜ ਨਹੀਂ, ਤੁਸੀਂ ਆਪ ਸ਼ੇਅਰ ਕਰ ਦੇਣੀ ਹੈ ਜੀ। ਇੰਨੇ ਬੁਰੇ ਹਾਲਾਤਾਂ ਚੋਂ ਇਹ ਭੈਣ ਵਿਚਾਰੀ ਗੁਜ਼ਰ ਰਹੀ ਹੈ ਨਾ, ਬੱਚੇ ਵੀ ਜੁੜਵਾ ਹੋਣ ਵਾਲੇ ਨੇ ਜੀ। ਤਿੰਨ ਗੁੱਡੀਆਂ ਇਸ ਭੈਣ ਦੀਆਂ ਪਹਿਲੋਂ ਹੈ ਜੀ ਤੇ ਤੰਬੂ ਦੇ ਵਿੱਚ ਰਹਿਣ ਨੂੰ ਮਜਬੂਰ ਨੇ ਜੀ। ਗਰੀਬੀ ਜ਼ਿਆਦਾ ਹੋਣ ਕਰਕੇ ਜੀ। ਸਾਰੀ ਗੱਲਬਾਤ ਤੋਂ ਆਪਾਂ ਨੂੰ ਭੈਣ ਜੀ ਦੱਸਣਗੇ ਕਿਵੇਂ ਇਹਨਾਂ ਦਾ ਰਹਿਣ ਸਹਿਣ ਦਾ ਪ੍ਰਬੰਧ ਹੈ ਜੀ ਤੇ ਕਿਵੇਂ ਸਾਰੀ ਗੱਲਬਾਤ ਆ। ਵੇਖੋ, ਤੰਬੂ ਦੇ ਵਿੱਚ ਲੱਗੇ ਹੋਇਆ ਬਿਸਤਰੇ ਬੁਸਤਰੇ ਜੋ ਵੀ ਤੁਸੀਂ ਵੇਖ ਸਕਦੇ ਹੈ ਨਾ। ਆ ਜੇ ਤੰਬੂ 'ਚ ਤੰਬੂ, ਇਹ ਤੰਬੂ ਕਿੰਨੀ ਕੁ ਠੰਡ ਰੋਕ ਸਕਦਾ ਹੈ ਬਾਈ ਜੀ, ਤੁਹਾਨੂੰ ਵੀ ਪਤਾ ਹੈ ਜੀ। ਤੇ ਵੀਡੀਓ ਸ਼ੇਅਰ ਕਰਨੀ ਤੇ ਵੱਧ ਤੋਂ ਵੱਧ, ਤੇ ਬਾਕੀ ਸਾਰੀ ਗੱਲਬਾਤ ਆਪਾਂ ਪਰਿਵਾਰ ਤੋਂ ਜਾਣਨੀ ਆ ਵੀ ਇੰਨੀ ਮੁਸੀਬਤ ਦੀ ਘੜੀ ਦੇ ਵਿੱਚ ਜੀ ਇਹਨਾਂ ਦਾ ਸਾਥ ਦੇਣਾ ਚਾਹੀਦਾ ਹੈ ਜੀ ਵੱਧ ਤੋਂ ਵੱਧ। ਤੇ ਬਾਕੀ ਆਜੋ, ਸਾਰੀ ਗੱਲਬਾਤ ਪਰਿਵਾਰ ਤੋਂ ਜਾਣੂ ਕਰਾਉਣੇ ਆ ਤੁਹਾਨੂੰ ਵੀ ਪਰਿਵਾਰ ਨੂੰ ਕੀ ਦੁੱਖ ਆ ਜੀ, ਕੀ ਗੱਲਬਾਤ ਆ ਜੀ। ਅਖੀਰ ਤੱਕ ਵੀਡੀਓ ਦੇਖੋ ਤੇ ਸ਼ੇਅਰ ਕਰੋ ਜੀ। ਕਾਰਨ ਕਿ ਵੀ ਪਤੀ ਨਸ਼ਈ ਹੋਣ ਕਾਰਨ, ਕਿਉਂਕਿ ਇਹਨਾਂ ਦੀ ਇੱਕ ਵੀਡੀਓ ਬਾਈ ਜੀ ਪਹਿਲੋਂ ਵੀ ਪਈ ਸੀ ਤੇ ਉਹ ਵੀ ਪੁੱਛਦੇ ਆ ਵੀ ਇਹਨਾਂ ਦੀ ਉਸ ਵੀਡੀਓ 'ਚ ਮਦਦ ਹੋਈ ਆ ਕਿ ਨਹੀਂ ਹੋਈ। ਤੇ ਬਾਕੀ ਜਦੋਂ ਮਦਦ ਨਾ ਹੋਈ ਹੋਵੇ ਤੇ ਵੀ ਵੀਰਾਂ ਨੇ ਮੈਨੂੰ ਫੋਨ ਲਾਇਆ ਵੀ ਰੰਧਾਵਾ ਸਾਹਿਬ ਜ਼ਰੂਰ ਇੱਕ ਨਾ ਆਓ, ਬਹੁਤ ਬੁਰੇ ਹਾਲਾਤ ਆ ਪਰਿਵਾਰ ਦੇ ਭੈਣਾਂ ਨੇ। ਆਜੋ ਆਪਾਂ ਸਾਰੀ ਗੱਲਬਾਤ ਜਾਣਦੇ ਹਾਂ ਜੀ। ਬਾਕੀ ਆਪਾਂ ਸਾਰੀ ਗੱਲਬਾਤ ਭੈਣ ਜੀ ਤੋਂ ਜਾਣਦੇ ਹਾਂ ਜੀ, ਕੀ ਹਾਲਾਤ ਨੇ ਕਰਦੇ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਭੈਣ ਜੀ, ਕੀ ਨਾਂ ਹੈ ਜੀ?
ਸੰਦੀਪ ਕੌਰ।
ਪਿੰਡ ਕਿਹੜਾ ਹੈ ਜੀ ਆਪਣਾ?
ਇਸੇ ਪਿੰਡ ਦਾ।
ਸਭਰਾ।
ਹਾਂਜੀ।
ਤੇ ਕੀ ਮੰਗ ਕਰਦੇ ਆ ਜੀ, ਕੀ ਪ੍ਰੋਬਲਮ ਕਰਦਾ, ਗੁਜ਼ਾਰਾ ਕਿਵੇਂ ਚੱਲਦਾ? ਦੇਖਿਆ ਬਹੁਤ ਤੰਬੂ ਲਾ ਕੇ, ਠੰਡ ਦੀ ਕਹਿਰ ਦੀ ਠੰਡ ਆ, ਤੇ ਕਿਵੇਂ ਤੁਸੀਂ ਬੱਚਿਆਂ ਨੂੰ ਲੈ ਕੇ ਪੈਂਦੇ ਜੇ ਤੇ ਕੀ ਮੰਗ ਆ ਜੀ?
ਭਾਜੀ ਕੀ ਕਰੀਏ, ਗਰੀਬੀ ਹੁਣ ਕੋਈ ਸਹਾਇਤਾ ਕਰੂਗਾ ਤਾਂ ਹੀ ਆ। ਤੇ ਕਮਰਾ ਹੈਗਾ ਸੀ ਕੱਚਾ ਦਾ ਡਿੱਗ ਡੁੱਗ ਗਿਆ ਤੇ ਹੁਣ ਤਰਪਾਲ ਲਾਈ ਹੋਈ ਆ। ਤਾਂ ਅਸੀਂ ਇਹੋ ਹੀ ਮੰਗ ਕਹਿੰਦੇ ਆ ਮਹਾਰਾਜ ਸਾਡੀ ਕੋਈ ਸਹਾਇਤਾ ਕਰੇ ਤੇ ਘਰ ਇੱਦਾਂ ਕਰਕੇ ਦਿਹਾੜੀ ਧੱਪੇ ਜਾਂਦੇ ਆ ਤੇ ਥੋੜ੍ਹਾ ਬਹੁਤ ਤੁਹਾਨੂੰ ਪਤਾ ਵਾ ਨਸ਼ੇ ਪੱਤੇ ਕਰਦੇ ਇੱਦਾਂ ਕਰਕੇ।
ਬਿਲ
ਉਹ ਇੰਨੇ ਬੱਚਿਆਂ ਦਾ ਖਾਣ ਪੀਣ ਹੀ ਨਹੀਂ ਪੂਰਾ ਹੋ ਸਕਦਾ।
ਤੇ ਤਿੰਨ ਕੁੜੀਆਂ ਫਿਰ ਆਪਦਾ ਨਾ ਤੇ ਉਹਦਾ ਸੂਤਰ ਆਉਂਦਾ ਨਾ ਸਾਨੂੰ ਕੁਛ ਦਿੰਦਾ ਲੈਂਦਾ ਤੇ ਇੱਦਾਂ ਟਾਈਮ ਪਾਸ ਸਾਰਦੇ ਪਏ ਆ।
ਵੀ ਪਤੀ ਪਤੀ ਵੀ ਨਸ਼ਾ ਕਰਦਾ ਹੈ ਨਾ, ਤੇ ਗਾਂ ਡਿਲੀਵਰੀ ਕੇਸ ਵੀ ਹੈ ਜੀ, ਹੈ ਨਾ?
ਹਾਂਜੀ। ਹਾਂਜੀ, ਉਹ ਵੀ ਵੱਡਾ ਆਪਰੇਸ਼ਨ ਦੱਸਿਆ ਹੋਇਆ ਹੈ ਤੇ ਉੱਤੇ ਵੀ ਇੱਦਾਂ ਕਰਕੇ ਦਵਾਈਆਂ ਦੇ ਖਰਚੇ ਬਾਹਰ ਤੇ ਆਪਣੇ ਕੋਲ ਕੋਈ ਕੱਖ ਨਹੀਂ ਅਜੇ ਕਰਨ ਜੋਗਾ ਹੈਗਾ।
ਨਾ।
ਤੇ ਘਰ ਦਾ ਗੁਜ਼ਾਰਾ ਜੀ ਹੁਣ ਰੋਟੀ ਪਾਣੀ ਦਾ ਕਿਵੇਂ ਫਿਰ ਤੁਸੀਂ ਸਾਰਦੇ ਜੀ?
ਇੱਦਾਂ ਹੀ ਰੋਟੀ ਪਾਣੀ ਇੱਦਾਂ ਲਾਗੋਂ ਆਂਢ ਗੁਆਂਢ ਤੋਂ ਲੈ ਲਈਦੀ ਆ, ਟਾਈਮ ਪਾਸ ਇੱਦਾਂ ਕਰੀਦਾ।
ਵੀ ਕ-
ਜਾਂ ਜਿਹੜੇ ਕਿ ਇੱਦਾਂ ਸਹਾਇਤਾ ਕੋਈ ਕਰਦਾ, ਘਰੋਂ ਰੋਟੀ ਭੇਜ ਦਿੰਦੇ ਆ।
ਵੀ ਇਸ ਤਰ੍ਹਾਂ ਹੀ ਕਿਤੇ ਆਸ- ਲੋਕਾਂ ਦੇ ਘਰੋਂ ਹੈ ਨਾ?
ਹਾਂਜੀ। ਹਾਂਜੀ।
ਤੇ ਕੀ ਹੋਣਾ ਚਾਹੀਦਾ ਹੁਣ ਇੱਕ ਕਮਰੇ ਦੀ ਤੇ ਇੱਕ ਹੋਰ ਇੱਕ ਬੱਚੇ ਬਾਰੇ ਵੀ ਆਪਾਂ ਨੂੰ ਡਿਲੀਵਰੀ ਬਾਰੇ ਵੀ ਖਰਚਾ ਲੱਗੂਗਾ?
ਹਾਂਜੀ।
ਕਿੰਨਾ ਖਰਚਾ ਦੱਸਿਆ ਜੀ ਡਾਕਟਰ ਨੇ?
ਹਾਂਜੀ ਹਾਂਜੀ। ਖਰਚਾ ਵੀਹ ਕੁ ਹਜ਼ਾਰ ਰੁਪਈਆ ਦੱਸਦਾ।
ਵੀਹ ਪੰਜੀ ਹਜ਼ਾਰ ਤਾਂ ਆਪਰੇਸ਼ਨ ਤੇ ਐਵੇਂ ਨਾਰਮਲ ਲੱਗ ਜਾਂਦਾ ਹੈ ਨਾ?
ਹਾਂਜੀ, ਵੱਡਾ ਆਪਰੇਸ਼ਨ ਹੋਣਾ। ਹਾਂਜੀ ਹਾਂਜੀ ਹਾਂਜੀ।
ਨਾਰਮਲ ਕੇਸ ਤੇ ਹੀ ਲੱਗ ਜਾਂਦਾ।
ਬਿਲਕੁਲ ਜੀ ਬਿਲਕੁਲ।
ਹਾਂਜੀ।
ਇਹ ਤੇ ਕੇਸ ਵੀ ਬਹੁਤ ਵੱਡਾ।
ਅੱਛਾ ਜੀ।
ਹਾਂਜੀ।
ਹਾਂਜੀ।
ਤੇ ਬੱਚੇ ਵੀ ਦੱਸਦੇ ਦੋ ਆ ਹੈ ਨਾ?
ਹਾਂਜੀ ਹਾਂਜੀ।
ਹਾਂ, ਦੋ ਆ, ਉਹ ਤੈਨੂੰ ਮੈਂ ਨਾ ਡਬਲ ਆ, ਵੱਡਾ ਵਾ।
ਬਿ- ਅੱਛਾ, ਬੱਚੇ ਦੱਸੋ, ਬੱਚੇ ਡਬਲ ਆ ਜੀ?
ਹਾਂਜੀ।
ਹੂੰ ਹੂੰ।
ਹਾਂਜੀ ਹਾਂਜੀ।
ਬਿਲਕੁਲ ਜੀ ਬਿਲਕੁਲ। ਤੇ ਬਹੁਤ ਪ੍ਰੋਬਲਮ ਆ ਜੀ, ਤਿੰਨ ਗੁੱਡੀਆਂ ਹੈਗੀਆਂ ਹੈ ਨਾ?
ਹਾਂਜੀ, ਤਿੰਨ ਗੁੱਡੀਆਂ ਹੈਗੀਆਂ।
ਵਾਹਿਗੁਰੂ ਮਿਹਰ ਕਰੇ। ਵੇਖੋ ਬਹੁਤ ਗਰੀਬ ਪਰਿਵਾਰ ਆ ਜੀ ਤੇ ਵੇਖੋ ਵੱਧ ਤੋਂ ਵੱਧ ਇਹਨਾਂ ਦੀ ਮਦਦ ਕੀਤੀ ਜਾਵੇ। ਬਾਕੀ ਤੰਬੂ 'ਚ ਆ ਰਹਿ ਰਹੇ ਆ ਜੀ, ਤੁਹਾਨੂੰ ਦਿਖਾ ਦਿੰਦੇ ਆ ਜੀ। ਆਹ ਦੇਖੋ ਜਿਹੜਾ ਤੰਬੂ ਆ, ਆਹ ਦੇਖੋ ਜੀ ਹਨਾ, ਵਿਚਾਰਿਆਂ ਦਾ ਰਹਿਣਾ ਸਹਿਣਾ ਇੱਥੇ ਆ, ਮੰਜਾ ਮੁੰਜਾ ਸਭ।
ਹਾਏ ਵੀ ਕੀਤਾ।
ਅੱਛਾ ਜੀ, ਮੰਜਾ ਵੀ ਕਿਸੇ ਨੇ ਦਿੱਤਾ ਜੀ? ਬਿਲ
ਉਹ ਦਿਨੇ ਲੈ ਜਾਂਦੇ, ਰਾਤ ਨੂੰ ਇਹ ਲੈ ਆਉਂਦੇ।
ਦੇਖੋ ਜੀ, ਮੰਜਾ ਵੀ ਕਿਸੇ ਦਾ ਮੰਗ ਮੰਗ ਕੇ ਵੀਰ ਦੱਸਦੇ ਆ ਭੈਣ ਵੀ ਕਿਸੇ ਤੋਂ ਲੈ ਕੇ, ਤੇ ਆ ਵੇਖੋ ਕਿਵੇਂ ਤੰਬੂ ਦੇ ਵਿੱਚ ਠੰਡ ਕਹਿਰ ਦੀ ਆ ਜੀ ਤੇ ਬੜਾ ਮੁਸ਼ਕਲ ਆ ਜੀ। ਇਹਨਾਂ ਦੀ ਜਿੰਨੀ ਵੀ ਮਦਦ ਹੋ ਸਕੇ ਤੇ ਕਰਨੀ ਚਾਹੀਦੀ ਹੈ ਜੀ। ਬਹੁਤ ਬੁਰੇ ਵਕਤ ਚੋਂ ਇਹ ਭੈਣ ਗੁਜ਼ਰ ਰਹੀ ਹੈ ਜੀ। ਨਾ ਘਰੇ ਸਿਲੰਡਰ ਹੈ ਜੀ, ਪਤੀ ਵੀ ਨਸ਼ਈ ਹੈ ਜੀ, ਰੁਪਈਆ ਤੱਕ ਨਹੀਂ ਦਿੰਦਾ ਜੀ ਤੇ ਹਰ ਇੱਕ ਵੀਰ ਨੂੰ ਇਹਨਾਂ ਦੀ ਮਦਦ।
ਕੀ ਇਹਨਾਂ ਦਾ ਗਰੀਬਾਂ ਦਾ, ਸਾਡੇ ਵਰਗੋਂ ਮੇਰਾ ਹੀ ਇਸ ਤਰ੍ਹਾਂ ਹੀ। ਤੈਨੂੰ ਪਤਾ ਵਾ ਨਿਆਣੀਆਂ
ਹਾਂਜੀ ਬਾਪੂ ਜੀ, ਕੀ ਨਾਂ ਹੈ ਜੀ ਆਪਣਾ?
ਮੇਰਾ ਨਾਂ ਕਸ਼ਮੀਰ ਸਿੰਘ।
ਤੇ ਕੀ ਪ੍ਰੋਬਲਮ ਆ ਇਸ ਕ- ਕੀ ਹਾਲਾਤ ਹੈ ਇਹਨਾਂ ਦੇ ਘਰ ਦੇ ਜੀ?
ਇਹ ਪ੍ਰੋਬਲਮ ਆ ਜੀ, ਬਿਲਕੁਲ ਗਰੀਬ ਪਰਿਵਾਰ ਆ, ਤੰਬੂ ਲਾ ਕੇ ਬੈਠੇ ਆ ਜੀ, ਕੋਈ ਡਾ ਨਹੀਂ ਹੈਗਾ ਇਹਨਾਂ ਇਹਨਾਂ ਕੋਲ।
ਕੋਈ ਘਰ ਹੈ ਨਹੀਂ ਅੱਗੇ ਕੋਈ?
ਨਹੀਂ, ਕੋਈ ਨਹੀਂ, ਇੱਕ ਚੁੱਲ੍ਹਾ ਵੀ ਹੈ ਨਹੀਂ।
ਅੱਛਾ ਜੀ, ਤੇ ਕੀ ਹੋਣਾ ਚਾਹੀਦਾ ਹੁਣ? ਇਹ ਕੀ ਮੰਗ ਕਰਦਾ, ਪਰਿਵਾਰ ਦੀ ਕੀ ਮੰਗ ਹੈ ਜੀ?
ਇਹਨਾਂ ਦੀ ਮੰਗ ਆ ਵੀ ਸਾਡਾ ਕਮਰਾ ਪੈਣਾ ਚਾਹੀਦਾ, ਕੁੜੀ ਵਿਚਾਰੀ ਆ ਡਿਲੀਵਰੀ ਕੇਸ ਆ, ਇਹ ਵੀ ਇਹ 'ਤੇ ਵੀ ਕੁਛ ਮਿਲਣਾ ਚਾਹੀਦਾ।
ਬਿਲਕੁਲ ਜੀ ਬਿਲਕੁਲ।
ਹੂੰ।
ਤੇ ਘਰ ਦਾ ਜੇ ਇਹਨਾਂ ਦੇ ਘਰ ਦੇ ਪਤੀ ਹੈਗੇ ਆ ਜੀ?
ਹੈਗੇ ਆ।
ਕਿਵੇਂ ਉਹਨਾਂ ਦੀ ਕੀ ਕੰਮ ਕੰਮ ਕਾਰ ਕਰਦੇ ਆ ਜੀ?
ਉਹ ਵੀ ਕੋਈ ਉਹੋ ਜਿਹਾ ਕੰਮ ਧੰਦਾ ਕਰਨ ਵਾਲਾ ਨਹੀਂ,
ਦਿਹਾੜੀ ਡੱਪੇ ਤੇ ਚੱਲਦਾ।
ਦਿਹਾੜੀ ਦਾ ਪਾਈ ਆ।
ਬਿਲਕੁਲ ਜੀ ਬਿਲਕੁਲ। ਤੇ ਬਿਲਕੁਲ।
ਹਾਂਜੀ।
ਤੇ ਹੁਣ ਜਿਵੇਂ ਮੰਨ ਕੇ ਚਲੋ ਤੁਸੀਂ ਆਟਾ ਵੀ ਦੱਸਦੇ ਮੱਟੀ 'ਚ ਐਣੀ ਆ ਤੇ ਪਤੀ ਵੀ ਨਸ਼ਈ ਹੈ ਨਾ, ਤੇ ਉਹ ਵੀ ਘਰੇ ਕੋਈ ਦਿੰਦਾ ਰੁਪਈਆ ਕਿ ਨਹੀਂ?
ਨਹੀਂ ਹੈ। ਹਾਂਜੀ।
ਕੋਈ ਦਿਹਾੜੀ ਵੀ ਮੰਨ ਕੇ ਚਲੋ ਕਿੰਨੀ ਕੁ ਮਿਲਦੀ ਹੋਊਗੀ?
ਹਾਂ, ਹਾਂਜੀ, ਤਿੰਨ ਸੌ।
ਕਿੰਨੀ? ਸੌ ਦੋ ਸੌ ਦਿਹਾੜੀ, ਦੋ ਢਾਈ ਸੌ ਹੋਊ ਕਿ ਜ਼ਿਆਦਾ ਮਿਲਦੀ ਹੈ ਜੀ?
ਹਾਂਜੀ। ਨਹੀਂ ਨਹੀਂ, ਤੇ ਢਾਈ ਸੌ ਰੁਪਈਆ ਮਿਲਦੀ ਹੈ ਦਿਹਾੜੀ ਤੇ ਤਿੰਨ ਸੌ, ਤੇ ਉਹ ਵੀ ਫਿਰ ਆਪਦਾ ਹੀ ਮਾੜਾ ਮੋਟਾ ਸਾਰਦਾ ਹੈ। ਕੋਈ ਸੌ ਪੰਜਾਹ ਹੀ ਹੈ ਜੇ ਕਿਤੇ ਦਿੱਤਾ ਜਾਵੇ, ਨਹੀਂ ਤੇ ਨਹੀਂ।
ਤੇ ਘਰੇ ਨਹੀਂ।
ਆਪਦਾ ਹੀ ਸਾਰਦਾ ਟਾਈਮ।
ਹਾਂਜੀ।
ਦੇਖੋ ਜੀ, ਪਤੀ ਵੀ ਥੋੜਾ ਜਿਹਾ ਨਸ਼ਈ ਆ ਤੇ ਮੁਸ਼ਕਲ ਆ ਜੀ। ਤੇ ਪਹਿਲੋਂ ਜਿਹੜੀ ਵੀਡੀਓ ਪਾਈ ਸੀ, ਕੋਈ ਮਦਦ ਹੋਈ ਜੀ?
ਬਹੁਤ ਜ਼ਿਆਦਾ। ਨਹੀਂ ਭਾਜੀ, ਕੋਈ ਮਦਦ ਨਹੀਂ ਕੀਤੀ ਗਈ ਉਹ ਵੀਡੀਓ ਤੋਂ।
ਅਜੇ ਕਿਸੇ ਨੇ ਕੋਈ ਫੋਨ ਨਹੀਂ ਆਇਆ ਕੋਈ?
ਨਹੀਂ, ਨਾ ਕਿਸੇ ਤੋਂ ਫੋਨ ਨਹੀਂ ਆਇਆ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਇਸੇ ਕਰਕੇ ਦੂਰੀ ਯਾਰ ਬਣਵਾਉਂਦੇ ਪਏ ਫੇਰ ਵੀ ਸਾਡੀ ਮਦਦ ਕੀਤੀ ਜਾਵੇ, ਬਹੁਤ ਜ਼ਰੂਰੀ।
ਤੇ ਇਹਨਾਂ ਨੂੰ ਖਰਚਾ ਪਾਣੀ ਮਿਲ ਜੇ,
ਬਿਲਕੁਲ ਜੀ, ਜੋ
ਹਾਂਜੀ।
ਇਹਨਾਂ ਦਾ ਕਮਰਾ ਮਿਲ ਜੇ ਚੱਲ।
ਕਮਰੇ ਵਿੱਚ ਕਮਰਾ ਪਾ ਕੇ ਦਿੱਤਾ ਜਾਵੇ, ਕੋਈ ਬਾਥਰੂਮ ਖੁਰਾ ਕੋਈ ਇਹਨਾਂ ਦਾ, ਪਾਣੀ ਪੂਣੀ ਦਾ ਬੋਰ ਦਾ ਕਿਵੇਂ, ਜਿੱਥੇ ਜਿਹੜਾ ਪਾਣੀ ਦਾ ਕਿਵੇਂ ਸਰਦੇ ਜੀ?
ਹਾਂਜੀ।
ਪਾਣੀ ਇਦਾਂ ਹੀ ਕਿਸੇ ਦੇ ਘਰੋਂ, ਗੁਆਂਢੀਆਂ ਘਰੋਂ ਅਲੱਗ ਭਰ ਕੇ ਲਿਆਈ ਦੀਆਂ ਬਾਲਟੀ ਇੱਕ ਅੱਧੀ।
ਕਿਸੇ ਮੌਕੇ ਨਹੀਂ ਭਰਨ ਦਿੰਦੇ ਤੇ ਕਿਸੇ ਮੌਕੇ।
ਹਾਂਜੀ, ਭਰਨ ਵੀ ਦਿੰਦੇ ਅਗਲੇ।
ਅੱਛਾ, ਕਈ ਵਾਰ ਪਾਣੀ ਤੋਂ ਵੀ ਜਵਾਬ ਦੇ ਦਿੰਦੇ ਲੋਕ।
ਮਿਲ ਜਾਂਦਾ, ਹਾਂਜੀ।
ਬਿਲਕੁਲ ਜੀ, ਬਿਲਕੁਲ। ਇੱਕ ਕਮਰਾ ਪਾ ਕੇ ਤੇ ਚਲੋ ਕੋਈ ਬੋਰ ਬਾਰ ਦਾ ਪ੍ਰਬੰਧ ਹੋ ਜੇ ਹਨਾ, ਤੇ
ਹਾਂਜੀ।
ਹਾਂਜੀ ਹਾਂਜੀ।
ਖੁਰਾ ਬਾਥਰੂਮ ਬਣ ਜੇ, ਚਲੋ ਆਪਦਾ ਚੁੱਲ੍ਹਾ ਚੌਂਕਾ ਤੇ ਆਪਦੀ ਚਾਰ ਦੀਵਾਰੀ ਵਰੀ ਜਾਵੇ ਹਨਾ।
ਹਾਂਜੀ। ਹਾਂਜੀ ਹਾਂਜੀ।
ਤੇ ਵੱਧ ਤੋਂ ਵੱਧ ਬਾਈ ਜੀ ਸਹਿਯੋਗ ਦਿਓ ਇਸ ਪਰਿਵਾਰ। ਬਾਕੀ ਭੈਣਾ, ਕਿਵੇਂ ਇਹਨਾਂ ਦਾ ਘਰ ਦਾ ਹਾਲਾਤ ਕੀ ਚ- ਕਿਵੇਂ ਚੱਲਦਾ ਹੈ ਜੀ?
ਇਹਨਾਂ ਦੇ ਤੰਬੂ 'ਚ ਰਹਿੰਦੇ ਗਰੀਬ।
ਹਾਂਜੀ।
ਤੇ ਤੈਨੂੰ ਪਤਾ ਵਾ ਗਰੀਬ ਹੈਗੇ ਆ।
ਤੇ ਰੋਟੀ ਪਾਣੀ ਦਾ ਕਿਵੇਂ ਚੱਲਦਾ?
ਤੇ ਰੋਟੀ ਪਾਣੀ ਦਾ ਤੈਨੂੰ ਪਤਾ ਵਾ, ਬੰਦਾ ਉਂਝ ਨਸ਼ੇ ਪਾਣੀ 'ਚ ਰਹਿੰਦਾ ਵਾ।
ਅੱਛਾ, ਪਤੀ ਵੀ ਨਸ਼ਈ ਆ।
ਹਾਂਜੀ।
ਤੇ ਕੇਸ ਵੀ ਬੱਚੇ ਵੀ ਡ- ਦੋ ਹੋਣੇ ਆ ਤੇ ਤੇ ਖਰਚ
ਹਾਂਜੀ ਹਾਂਜੀ। ਤੇ ਬਹੁਤ ਤਰਸ ਆਉਂਦਾ, ਤੈਨੂੰ ਪਤਾ ਵਾ ਕਿਦੋਂ ਧੁੰਦਾਂ ਪੈਂਦੀਆਂ ਵਾ।
ਰਹਿਣਾ ਮੁਸ਼ਕਲ ਹੈ ਨਾ।
ਹਾਂ, ਤੇ ਤੈਨੂੰ ਪਤਾ ਵਾ ਬੱਚੇ ਕਿੱਥੇ ਲੈ ਕੇ ਜਾਵੇ।
ਇਹਨਾਂ ਦੀ ਮਦਦ ਹੋਣੀ ਚਾਹੀਦੀ ਹੈ ਕਿ ਨਹੀਂ?
ਹਾਂਜੀ, ਇਹਨਾਂ ਦੀ, ਹਾਂ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਇਹਨਾਂ ਦੀ ਸਹਾਇਤਾ ਹੋਣੀ ਚਾਹੀਦੀ ਆ।
ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ।
ਵੱਧ ਤੋਂ ਵੱਧ ਸਹਾਇਤਾ। ਬੱਚੇ ਪਹਿਲੋਂ ਇਹਨਾਂ ਦੇ ਤਿੰਨ ਗੁੱਡੀਆਂ ਹਨਾ?
ਤਿੰਨ। ਹਾਂਜੀ, ਤਿੰਨ ਗੁੱਡੀਆਂ ਏ।
ਬੜਾ ਔਖਾ ਹੋਇਆ ਪਿਆ।
ਹਾਂਜੀ, ਉਹ ਤੈਨੂੰ ਪਤਾ ਵਾ ਸਹਾਇਤਾ ਕਰਨੀ ਚਾਹੀਦੀ ਇਹਨਾਂ ਦੀ।
ਬਿਲਕੁਲ ਜੀ, ਲੋੜਵੰਦ।
ਕਿਉਂ ਨਾ ਇਹਨਾਂ ਦਾ ਖੁਰਾ ਵਾ, ਨਾ ਇਹਨਾਂ ਦਾ ਬਾਥਰੂਮ ਆ, ਨਾ ਇਹਨਾਂ ਦਾ ਮੋਟਰ ਆ ਘਰੇ, ਨਾ ਇਹਨਾਂ ਦੀ ਪ- ਪਾਣੀ ਵਾ ਘਰੇ।
ਨਹਾਉਣ ਧੋਣ ਨੂੰ ਵੀ। ਬਿਲਕੁਲ ਜੀ, ਬਿਲਕੁਲ।
ਤੇ ਤੈਨੂੰ ਪਤਾ ਵਾ ਗਰੀਬ ਹੈਗੇ ਵਾ, ਤੇ ਸ- ਇਹਨਾਂ ਨੂੰ ਸਹਾਇਤਾ ਦੇਣੀ ਚਾਹੀਦੀ ਆ।
ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਧੰਨਵਾਦ ਜੀ, ਬਹੁਤ ਸੋਹਣੀ ਗੱਲ ਆ।